ਜਿਹਨੂੰ ਤਾਂ ਕੋਈ ਪ੍ਰੋਬਲਮ ਹੈ ਉਹ ਦੱਸੋ। ਮੈਂ ਤੁਹਾਡਾ ਆਪਦਾ ਭਰਾ, ਤੁਹਾਡਾ ਆਪਦਾ ਘਰ ਦਾ ਮੁੰਡਾ, ਕੋਈ ਬਾਹਰੋਂ ਤੋਂ ਕਿਤੋਂ ਆਇਆ ਨਹੀਂ। ਮੈਨੂੰ ਵੀ ਹੋਊਗਾ ਯਾਰ, ਮੇਰੇ ਆਪਦੇ ਮਹੱਲੇ 'ਚ ਵੀ ਇਹ ਕੰਮ ਹੋਵੇ ਤਾਂ ਮਾੜੀ ਗੱਲ ਹੈ। ਜੇ ਸਾਡਾ ਕੋਈ ਭਰਾ ਚਿੱਟੇ ਤੇ ਲੱਗ ਗਿਆ, ਮੈਨੂੰ ਦੱਸ ਦਿਓ। ਮੈਂ ਹਰ ਤਰ੍ਹਾਂ ਦਾ ਇਲਾਜ, ਸਰਕਾਰ ਨੇ ਹਸਪਤਾਲਾਂ ਵਾਸਤੇ ਵੀ ਇਲਾਜ ਕਿਹਾ, ਉਹ ਵੀ ਕਰ ਦਿਆਂਗੇ ਜਿਵੇਂ ਤੁਸੀਂ ਕਹੋਗੇ। ਮੈਂ ਹਰੇਕ ਪਾਸੋਂ ਐਗਰੀ ਹਾਂ। ਪਰ ਜੇ ਕੋਈ ਬੰਦਾ ਕਹੇ ਵੀ ਚਿੱਟਾ ਵੇਚਣਾ ਹੈ, ਫਿਰ ਵੀਰੇ ਉਹ ਲਿਹਾਜ਼ ਤਾਂ ਨਹੀਂ ਹੋਣਾ। ਮੇਰੀ ਗੱਲ ਸੁਣ ਲਓ, ਮੈਂ ਉਹਦੇ 'ਚ ਕੁਝ ਨਹੀਂ ਕਰ ਸਕਦਾ। ਹੋਰ ਕੋਈ ਕਵੇ ਨਾ ਕਵੇ, ਹੁਣ ਆਪ ਲੱਗਣਾ ਪੈਣਾ। ਇਹ ਤਾਂ ਕੋਹੜ ਮੁੱਕਣਾ ਹੈ, ਮੁੱਕਣਾ ਨਹੀਂਗਾ। ਨਹੀਂ, ਅੱਜ ਤਾਂ ਗੁਆਂਢੀਆਂ ਦੀ ਵਾਰੀ ਹੈ, ਕੱਲ੍ਹ ਨੂੰ ਆਪਣੇ ਘਰੇ ਵੀ ਆ ਜਾਣੀ ਹੈ। ਅੱਜ ਕਿੰਨੇ ਫੜੇ ਆ?
ਦੋ ਫੜੇ ਬਾਈ।
ਹੈਂ?
ਦੋ ਫੜੇ। ਮੇਨ ਬੰਦੇ ਫੜੇ ਆ। ਦੋ ਮੇਨ ਫੜੇ।
ਹੁਣ ਤੁਸੀਂ ਆਪੇ ਹੀ ਵੇਖ ਲਓ। ਕੋਈ ਗੱਲ ਨਹੀਂ, ਧਮਕੀਆਂ ਧਮਕੀਆਂ ਦਾ ਬੋਝ ਨਹੀਂ ਪੈਣਾ। ਨਾਸਾਂ ਕੁੱਟੋ ਰੱਜ ਕੇ, ਕੋਈ ਇਤਰਾਜ਼ ਨਹੀਂ, ਮੈਂ ਆਪੇ ਸਾਂਭ ਲਾਂਗਾ। ਠੀਕ ਹੈ? ਹੋਰ ਇਹ ਤੋਂ ਬਾਅਦ ਕੀ ਕਹਿੰਦਾ ਦੱਸੋ? ਜਿਹੜਾ ਚਿੜ ਫਿੜ ਕਰੇ ਚਿੱਟੇ ਵਾਲਾ, ਜਿੰਨੀ ਮਰਜ਼ੀ ਨਾਸਾਂ ਕੁੱਟੋ, ਆਪੇ ਨਿਬੜ ਲਾਂਗੇ। ਹੋਰ ਦੱਸੋ ਕੀ ਕਰੀਏ? ਕੋਈ ਯਾਰ, ਜਿੰਨੀਆਂ ਮਰਜ਼ੀ ਦੇਣ, ਐਡਾ ਬੋਝ ਨਹੀਂ ਪਾਣਾ। ਤੁਹਾਨੂੰ ਕਿਹਾ ਖੁੱਲ੍ਹੀ ਛੂਟ ਹੈ। ਜਿਹੜਾ ਚਿੱਟੇ ਵਾਲੇ ਜ਼ਿਆਦਾ ਚੁੜ ਚੁੜ ਕਰਦਾ ਨਾ, ਜਿੰਨੀ ਮਰਜ਼ੀ ਸੇਵਾ ਕਰੋ। ਆ ਇੰਸਪੈਕਟਰ ਸਾਹਿਬ ਕੋਲ ਬੈਠੇ, ਹੋਰ ਦੱਸੋ ਕੀ ਕਰਦੇ ਹੋ?
ਸਰ, ਗਾਲਾਂ ਕੱਢਦੇ ਨੇ ਧੀਆਂ।
ਕੋਈ ਨਹੀਂ ਭੈਣ ਮੇਰੀਏ, 4 ਦਿਨ ਕੱਢ ਲੈਣਗੇ। ਹੁਣ ਇਹ ਤੋਂ ਬਾਅਦ ਪੱਕਾ ਇੰਤਜ਼ਾਮ ਕਰ ਦਿਆਂਗੇ, ਬੇਫਿਕਰ ਰਹੋ।
ਸਰ, ਸਿਰਫ ਸਮਝਾਉਣ ਵਾਸਤੇ ਗਏ ਸੀਗੇ ਤੇ ਇੰਨੇ ਗੰਦੇ।
ਹੁਣ ਕੋਈ ਨਹੀਂ, ਹੁਣ ਉਹ ਕੰਮ ਸ਼ੁਰੂ ਹੋ ਗਿਆ, ਬਹੁਤ ਪਿਆਰ ਬਖਸ਼ ਲਿਆ ਅੱਗੇ। ਪਹਿਲੀ ਵਾਰੀ ਸਮਝਾਉਣਾ ਆਪਣਾ ਫਰਜ਼ ਬਣਦਾ, ਦੂਜੀ ਵਾਰੀ ਸਮਝਾਉਣਾ ਫਰਜ਼ ਬਣਦਾ ਹੈ, ਪਰ ਤੀਜੀ ਵਾਰੀ ਸਮਝਾਉਣਾ ਫਰਜ਼ ਨਹੀਂ ਬਣਦਾ। ਜਨਾਬ, ਇੱਕ ਵਾਰੀ ਤਾਂ ਨਾ ਜਿਹੜੇ ਦੋ ਤਿੰਨ ਹੈਗੇ। ਕਿਹਦੀ?
ਪੁਲਿਸ ਦੀ ਵੀ।
ਭੈਣੇ, ਮੇਰੀ ਇੱਕ ਬੇਨਤੀ ਸੁਣ ਲੈ, ਮੇਰੀ ਇੱਕ ਬੇਨਤੀ ਸੁਣ ਲੈ। ਜਿਹੜਾ ਤੁਸੀਂ ਮੈਨੂੰ ਇੱਕ ਬੰਦੇ ਦਾ ਨਾਂ ਲਿਆ ਸੀ ਇਸ ਸਵੇਰੇ, ਲਿਆ ਸੀ ਨਾ, ਜੇ ਉਹਦਾ ਫੋਨ ਆ ਗਿਆ, ਜੇ ਉਹਨੂੰ ਉਸੇ ਥਾਣੇ 'ਚ ਬੰਦ ਨਾ ਕੀਤਾ ਤੇ ਮੇਰਾ ਨਾਂ ਬਦਲ ਦਿਆ ਜੀ। ਹੋਰ ਦੱਸੋ ਇਹ ਤੋਂ ਬਾਅਦ ਕੀ? ਤੇ ਕਹਿੰਦੇ ਆ ਵੀ ਇੱਕ ਕੋਈ ਤੁਹਾਡਾ ਸਬ ਇੰਸਪੈਕਟਰ, ਪਤਾ ਨਹੀਂ, ਛੱਡੋ, ਨਾਂ ਲੈਣਾ ਨਹੀਂ, ਜੇ ਉਹਦਾ ਫੋਨ ਆਵੇ ਤੁਸੀਂ ਦੱਸ ਦਿਆ ਜੇ। ਜੇ ਉਹਨੂੰ ਵੀ ਉਸੇ ਕੇਸ 'ਚ ਨਾ ਬੰਦ ਕਰਾਇਆ, ਭਾਵੇਂ ਲੜਨਾ ਨਾ ਪੈ ਜੇ ਐਸਐਸਪੀ ਸਾਹਿਬ ਨਾਲ, ਤਾਂ ਵੀ ਦੇ ਦਿੱਤਾ ਰੋਜ਼। ਠੀਕ ਹੈ ਭਾਈ, ਅਸੀਂ ਇੰਨਾ ਵੀ ਨਹੀਂ ਕਰ ਸਕਦੇ, ਹੋਰ ਕਰਾਉਣਾ ਹੀ ਕੀ? ਛੱਡੋ, ਇਹ ਹੋ ਜਾਣਾ, 2-3 ਮਹੀਨੇ ਦਾ ਕੰਮ ਸਾਰਾ ਨਿਬੜ ਜਾਣਾ ਹੈ। ਪਰ ਜੇ ਜ਼ਿੰਦਗੀ ਬਚ ਗਈ ਤਾਂ ਸਾਰਾ ਕੁਝ ਠੀਕ ਹੈ, ਜੇ ਨਾ ਬਚੀ ਫਿਰ ਕੀ ਕਰਾਉਣਾ ਕੰਮਾਂ ਕਾਰਾਂ ਤੋਂ ਯਾਰ? ਕੀ ਸੜਕਾਂ ਤੋਂ ਲੈਣਾ, ਕੀ ਨਾਲੀਆਂ ਤੋਂ ਲੈਣਾ ਹੈ? ਬੰਦਾ ਹੀ ਨਹੀਂ ਰਿਹਾ। ਉਸ ਘਰ ਨੂੰ ਪੁੱਛੋ ਜਿਹਦੇ ਘਰੇ ਚਿੱਟੇ ਵਾਲੀ ਬਿਮਾਰੀ ਹੈ, ਘਰ ਦੀ ਕੌਲੀਆਂ ਨਹੀਂ ਛੱਡਦਾ, ਸਾਰੀਆਂ ਵੇਚ ਦਿੰਦਾ ਹੈ। 1000 ਰੁਪਇਆ ਚੰਗੇ ਬੰਦੇ ਨੂੰ ਕਮਾਈ ਨਹੀਂ ਗੀ, ਤੇ ਲਾਊਗਾ ਕਿੱਥੋਂ? ਆਪੇ ਚੋਰੀ ਕਰੂਗਾ, ਹੋਰ ਕੀ ਕਰੂਗਾ? ਆਪੇ ਚੋਰੀ ਕਰੂਗਾ।
ਬਿਲਕੁਲ, ਬਿਲਕੁਲ ਬਾਈ।
ਇੱਕ ਇੰਸਪੈਕਟਰ ਸਾਹਿਬ ਹੋਰ ਬੇਨਤੀ ਹੈ, ਜਿਹੜਾ ਚੋਰ ਫੜਦੇ ਹੁਣ ਪੰਜਾਬੀ ਤੁਸੀਂ ਵੀ ਸੁਣ ਲਓ, ਜੇ ਕਬਾੜੀਏ ਤੋਂ ਬਿਨਾਂ ਪਰਚਾ ਦਿੱਤਾ ਤਾਂ ਫਿਰ ਗੱਲ ਆਪਣੀ ਵੀ ਨਹੀਂ ਠੀਕ ਹੋਣੀ। ਕਬਾੜੀਏ ਨੂੰ ਨਾਲ ਦੇਣਾ, ਸਮਾਨ ਤਾਂ ਅਖੀਰੀ ਕਬਾੜੀਏ ਕੋਲ ਹੀ ਵੇਚਦੇ ਆ। ਜਿੱਦਣ ਕਬਾੜੀਏ ਤੁੰਨੇਗਾ, ਬਾਕੀ ਵੀ ਟਿਕ ਜਾਣਗੇ, ਕੋਈ ਗੱਲ।
ਜਿਵੇਂ ਅਰਨੀ ਵਾਲੇ ਹੋਇਆ ਸੀ, ਉਹ ਬੁਰਜਾਂ ਦਾ ਕਬਾੜੀਆ ਸੀ, ਉਹਨੇ ਬੜਾ ਲਹੂ ਪੀਤਾ ਸੀ। ਜਿੱਧਰ ਕਬਾੜੀ ਦੇ ਪਰਚੇ ਦਾ ਅੱਧੀਆਂ ਚੋਰੀਆਂ ਬੰਦ ਹੋ ਗਈਆਂ। ਕੱਲਾ ਚੋਰ ਦੀ ਜ਼ਿੰਮੇਵਾਰੀ ਨਹੀਂ ਕਿ ਜਿਹੜਾ ਲੈਂਦਾ ਉਹਦੀ ਵੀ ਤਾਂ ਬਰਾਬਰ ਦੀ ਜ਼ਿੰਮੇਵਾਰੀ ਬਣਦੀ ਹੈ। 10,000 ਚੀਜ਼ 1000 ਚ ਲੈ ਲੈਂਦਾ, ਮਿੰਟ ਲਾਉਂਦਾ ਅਗਲਾ ਲੈਣ ਲੱਗਿਆ। ਇਸੇ ਕਰਕੇ ਹੋਰ ਸ਼ੈ ਮਿਲ ਜਾਂਦੀ ਨੇ ਕਿ ਬਈ ਜਾਂਦਾ ਸੇਠ ਨੇ ਤਾਂ 1000 ਰੁਪਏ ਦੇ ਹੀ ਦੇਣਾ। ਸੋ ਬਾਕੀ ਮੇਰੀ ਵੀ ਜ਼ਿੰਮੇਵਾਰੀ ਬਣਦੀ ਹੈ ਨਿੱਜੀ। ਇਸ ਗੱਲ ਦਾ ਕੋਈ ਵਹਿਮ ਨਾ ਕਰੇ, ਕੋਈ ਧਮਕੀਆਂ ਧਮਕੀਆਂ ਤੋਂ ਡਰਨ ਦੀ ਲੋੜ ਨਹੀਂ। ਤੁਹਾਡਾ ਭਰਾ, ਤੁਹਾਡਾ ਪੁੱਤ ਤੁਹਾਡੇ ਨਾਲ ਹੈ, ਇਸ ਗੱਲੋਂ ਬੇਫਿਕਰ ਰਹੋ। ਬਾਕੀ ਇੰਤਜ਼ਾਮ ਪੂਰਾ ਕਰਦੇ।